ਇੱਕ ਸੱਚੀ ਕਹਾਣੀ ਤੇ ਸੱਚੀਆਂ ਹੀ ਗੱਲਾਂ ਨੇ। ਸੱਚੀ ਕਹਾਣੀ ਹੈ, ਸੱਚੇ ਬੋਲ ਨੇ। ਜਦੋਂ ਆਪਾਂ ਮੁੰਡਾ ਵਿਆਹੁੰਦੇ ਆ ਤੇ ਪਹਿਲੇ ਕਿੱਥੇ ਤਿੰਨ ਭੈਣ ਭਰਾ ਇਕੱਠੇ ਰਹਿੰਦੇ ਆ, ਕਿੰਨੇ ਭੈਣ ਭਰਾ ਹੋਣ ਇਕੱਠੇ ਰਹਿੰਦੇ ਆ ਤੇ ਵਿੱਚੋਂ ਇੱਕ ਸੂਈ ਵੀ ਨਹੀਂ ਲੰਘਦੀ ਕਿ ਵੀ ਆਪਾਂ ਸੂਈ ਵੀ ਲੰਘਾ ਲਈਏ। ਭੈਣ ਭਰਾ ਇੱਕ ਦੂਜੇ ਤੋਂ ਬਿਨਾਂ ਪਾਣੀ ਨਹੀਂ ਪੀਂਦੇ। ਤੇ ਜਦੋਂ ਬੱਚਾ ਜਵਾਨ ਹੁੰਦਾ ਹੈ ਤੇ ਜਦੋਂ ਆਪਾਂ ਬੱਚਾ ਵਿਆਹੁਣੇ ਆ ਤੇ ਫਿਰ ਉੱਥੇ ਦਰਾਰਾਂ ਪੈਣ ਲੱਗ ਜਾਂਦੀਆਂ ਨੇ, ਫਿਰ ਹਿੱਸਿਆਂ ਦੀ ਵੰਡ ਹੋਣ ਲੱਗ ਜਾਂਦੀ ਏ। ਤੇ ਆਪਾਂ ਪਹਿਲੇ ਕਹਿੰਦੇ ਜਿਵੇਂ ਹੁਣ ਪੰਜ ਬੱਚੇ ਹੋਣ, ਛੇ ਬੱਚੇ ਹੈ, ਪੰਜਾਂ ਪੁੱਤਰਾਂ ਦੀ ਮਾਂ ਹੋਵੇ ਤੇ ਮੰਜੀ ਡਾਹਣ ਨੂੰ ਨਾ ਥਾਂ ਹੋਵੇ। ਕਿੱਥੇ ਪੰਜ ਪੁੱਤਰ ਕਹਿੰਦੇ ਮੇਰੀ ਮਾਂ ਏ, ਮੇਰੀ ਮਾਂ ਏ। ਤੇ ਜਦੋਂ ਵੱਡੇ ਹੁੰਦੇ ਆ, ਵਿਆਹੁੰਦੇ ਆ, ਤੇ ਉਦੋਂ ਉਹ ਮਾਂ ਦੀ ਇੱਕ ਮੰਜੀ ਡਾਹਣ ਨੂੰ ਥਾਂ ਨਹੀਂ ਮਿਲਦੀ। ਆਪਾਂ ਮੰਜੀ ਵੀ ਉਹਦੀ ਕਿੱਥੇ ਡਾਹੀਏ? ਸਾਰੇ ਕਹਿੰਦੇ ਦੂਜਾ ਸੰਭਾਲੇ, ਚਾਹੇ ਤੀਜਾ ਸੰਭਾਲੇ, ਚਾਹੇ ਚੌਥਾ ਸੰਭਾਲੇ, ਚਾਹੇ ਪੰਜਵਾਂ ਸੰਭਾਲੇ। ਹਮੇਸ਼ਾ ਹੀ ਇਹੀ ਰੀਤੀ ਰਿਵਾਜ ਚੱਲਦੇ ਆਂਦੇ ਆ। ਤੇ ਆਪਾਂ ਕੰਮ ਬਾਹਰ ਵਾਲਿਆਂ ਤੋਂ ਕਰਵਾਉਂਦੇ ਆ, ਸ਼ਗਨ ਵਿਹਾਰ ਬਾਹਰ ਵਾਲਿਆਂ ਤੋਂ ਕਰਵਾਉਂਦੇ ਆ, ਤੇ ਹਿੱਸੇ ਵੇਰੀ ਜਦੋਂ ਉਦੋਂ ਫਿਰ ਕਹਿਣਾ ਸਾਨੂੰ ਪਿਓ ਨੇ ਹਿੱਸਾ ਨਹੀਂ ਦਿੱਤਾ, ਮਾਂ ਨੇ ਹਿੱਸਾ ਨਹੀਂ ਦਿੱਤਾ। ਹਿੱਸਿਆਂ ਵੇਲੇ ਆਪਾਂ ਕਹਿੰਦੇ ਆ ਘਰ ਵਾਲੇ ਹਿੱਸਾ ਦੇਣ। ਹਿੱਸਿਆਂ ਵੇਲੇ ਆਪਾਂ ਕਹਿੰਦੇ ਆ ਘਰ ਵਾਲੇ ਹਿੱਸਾ। ਤੇ ਜਦੋਂ ਆਪਾਂ ਕਰਵਾਉਂਦੇ ਆ ਬਾਹਰ ਵਾਲਿਆਂ ਤੋਂ ਸ਼ਗਨ ਵਿਹਾਰ, ਉਹਨਾਂ ਕੋਲੋਂ ਉਹਨਾਂ ਨੂੰ ਆਪਾਂ ਹਿੱਸਾ ਦਿੱਤਾ ਕਿ ਆਪਾਂ ਹਿੱਸਾ ਉਹਨਾਂ ਕੋਲੋਂ ਲੈਣਾ? ਉਦੋਂ ਸ਼ਗਨ ਵੇਲੇ ਆਪਣੇ ਘਰ ਨਹੀਂ ਕੋਈ ਵੀ ਦਿਸਦੇ, ਆਪਣਾ ਭੈਣ ਭਰਾ ਨਹੀਂ ਦਿਸਦਾ ਵੀ ਮੇਰਾ ਭੈਣ ਭਰਾ ਵੀ ਤਾਂਘਦਾ ਪਿਆ। ਹਾਂਜੀ, ਜੇਕਰ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ, ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਧੰਨਵਾਦ।